ਹਾਂਜੀ ਜੀ, ਜਿਹੜਾ ਸਾਡਾ ਸਮਾਨ ਸੀਗਾ ਥੋੜਾ ਬਹੁਤਾ ਰਹਿੰਦਾ,
ਉਹ ਵੀ ਲੈ ਲਿਆ ਆ ਆਪਾਂ। ਸੋ ਹੁਣ ਆਪਾਂ ਜਾਂਦੇ ਪਏ ਆ ਘਰੇ ਤੇ ਉਧਰ ਮਨਵੀਰ ਬਹਿ ਗਿਆ ਭਾਜੀ ਉਹਨਾਂ ਨਾਲ।
ਉਹ ਭਾਜੀ ਹੁਣਾਂ ਨਾਲ ਬੈਠ ਗਿਆ, ਕਹਿੰਦਾ ਮੈਂ ਉੱਥੇ ਬਹਿਣਾ।
ਅੱਜ ਆਪਾਂ ਸਾਰਾ ਸਮਾਨ ਆਪਦੇ ਘਰ 'ਚ ਸੈੱਟ ਕਰ ਲੈਣਾ ਜਿੱਥੇ ਆਪਾਂ ਲਿਆ ਆ।
ਤੇ ਆਪਾਂ ਦੁੱਧ ਵਗੈਰਾ ਲੈਣਾ ਭਾਜੀ ਹੁਣਾਂ ਨੂੰ ਚਾਹ ਚੂਹ ਪਿਲਾਉਣ ਲਈ।
ਦੁੱਧ ਲੈਣਾ ਆ?
ਹਾਂਜੀ।
ਦੁੱਧ ਭਾਈ ਨੂੰ ਪੈਸੇ ਫੜਾ ਤੇ ਲੈ ਕੇ ਆਉਣਗੇ ਆਪੇ ਵਾਲੇ।
ਬਸ ਦੁੱਧ ਹੀ ਇਕੱਲਾ ਲੈਣਾ ਨਾ?
ਉਹ ਭਾਈ ਦੁੱਧ ਫੜ ਲਿਆ।
ਅੱਛਾ, ਉਹ ਚਲੇ ਗਏ ਆ, ਉਹਨਾਂ ਨੇ ਗੱਡੀ ਉਹ ਤੇਜ਼ੀ ਬੜੀ ਕਰ ਲਿਆ ਮੋਟਰਸਾਈਕਲ।
ਆਪਾਂ ਵੀ ਫਿਰ ਚੱਲਣਾ ਮੋਟਰਸਾਈਕਲ।
ਆ ਕਰਿਓ ਮਾੜਾ, ਰੁਕ ਜੀ ਸੱਚ।
ਮੈਂ ਗਿਆ 2 ਮਿੰਟ।
ਅੱਛਾ, ਆ ਲਿਆ ਜੀ ਦੇਖੋ ਵਿਕਰਮ ਉਹਨਾਂ ਨੇ ਘਰ। ਵਿਕਰਮ ਕਰ ਰਿਹਾ ਸਫਾਈਆਂ ਤੇ ਪ੍ਰੀਤੀ ਹੁਣੀ ਉਧਰ ਹੀ ਆ।
ਮੈਂ ਕਿਹਾ ਮਾੜੀ ਮਾੜੀ ਕਰਦੀ ਉੱਤੋਂ ਤੋਂ, ਬਾਕੀ ਚੱਲ ਬਾਅਦ ਚ ਹੋ ਜੂ।
ਆਹੋ, ਉੱਤੋਂ ਤੋਂ ਗੱਲ ਆ।
ਸਹੀ ਨੀ ਅੰਕਲ?
ਤੇ ਆਪਾਂ ਲੈ ਕੇ ਆਏ ਸੀਗੇ ਸਮਾਨ। ਆ ਖੜਾ ਮਨਮੀਰ,
ਅਸੀਂ ਦੋ ਬੰਦੇ ਚਾਰ ਦਿਹਾੜੀ। ਤੀਜਾ ਆਹ ਬੰਦਾ ਸਾਡਾ ਠੇਕੇਦਾਰ।
ਅਸ਼ੋਕ, ਤੇ ਆਹ ਘਰ ਹੈ ਇਹਨਾਂ ਦਾ ਉੱਪਰ ਤੱਕ।
ਉਹ ਠੇਕੇਦਾਰ ਸਾਹਿਬ, ਤੁਹਾਡੇ ਚੱਪਲਾਂ ਆਇਓ। ਇੰਨਾ ਹੀ ਨੇਰ ਕਰ।
ਨਹੀਂ ਨਹੀਂ, ਉਧਰ ਬਾਲਕਨੀ ਚ ਸਹੀ ਆ।
ਉਧਰ ਜਾਣੀ ਨਹੀਂ, ਬਾਲਕੋਨੀ 'ਚ
ਨਹੀਂ ਚੱਲ ਜਾਣੀ।
ਅੱਗੇ ਲੱਗੀ ਸੀ ਉੱਥੇ ਪਈ ਨਾ ਕਿ
ਇੱਧਰ ਕਰ ਦੇਣੀ,
ਹਾਂਜੀ,
ਇੱਧਰ ਲਾ ਲਾਂਗੇ
ਕੋਈ ਨਾ, ਉਹਨਾਂ ਟਾਈਮ ਇੱਥੇ ਲਾ ਦਿਓ। ਮੈਂ ਝਾੜੂ ਝੂੜੂ ਲਾਉਣਾ ਹਜੇ।
ਪੱਟ ਬੈਠਾ ਬਹੁਤ ਹੋ ਗਈ ਆ ਜੀ।
ਆ ਜਿਵੇਂ ਵਾਲਾ ਤੂੰ ਮੁੰਡਾ ਹੈ।
ਭਾਜੀ, ਉਹ ਸਾਰਾ ਸਮਾਨ ਇੱਥੇ ਰੱਖ ਲਈਏ। ਉਹ ਸਾਰਾ ਸਮਾਨ ਰੱਖ ਕੇ ਬਾਹਰ ਨੂੰ ਚੱਲ ਚੱਲ ਚੱਲ।
ਆਹੋ, ਇਹਨਾਂ ਨੂੰ ਨਾਲ ਹੀ ਆਹੋ। ਆ ਬੈੱਡ ਨੂੰ ਪਲਾਈ ਲਵਾ ਲਾ ਓਏ, ਬੈੱਡ ਵੀ ਚੱਲੀ ਹੈ। ਉੱਪਰ ਪੱਖਾ ਵੀ ਹੈ, ਜਿੱਥੇ ਹੱਥ ਨਹੀਂ ਦੇਖਦੇ ਮੈਂ ਕਿ
ਇਹ ਤਾਂ ਸੱਚ ਆਪਣਾ ਹੀ ਆ।
ਆਪਣਾ ਹੀ ਆ, ਹੋਰ ਕਿਹੜਾ?
ਆਪਣਾ ਹੀ ਸਮਾਨ ਹੈ ਇਹ ਸਾਰਾ।
ਮੈਂ ਕਿਹਾ ਮੈਨੂੰ ਲੱਗਾ ਪਤਾ ਨਹੀਂ ਕਿ ਉਹਨਾਂ ਦਾ ਆ, ਦੀਦੀ ਉਹਨਾਂ ਦਾ।
ਉੱਪਰ ਪੱਖਾ ਦੇਖੋ, ਨਹੀਂ ਜਾਂਦਾ ਮੇਰੇ ਤੇ।
ਮੇਰੀ ਪੱਖਾ ਬੰਦ ਕਰ ਦੇ।
ਵਿਕਰਮ ਹੋਣੀ, ਭਾਜੀ, ਐਸ਼ੀ ਨਵਾਂ ਆ ਗਿਆ ਕਹਿੰਦਾ। ਭਾਜੀ ਹੋਣੀ ਸਾਰੇ ਜਾਣੇ ਅੱਜ ਸਵੇਰ ਦੇ ਲੱਗੇ।
ਝਾੜੂ ਦੋ ਕੱਢ ਦੀ ਇੱਥੋਂ,
ਮੈਂ ਕੱਢ ਦੇਣਾ ਆਪੇ।
ਫੇਰ ਅੱਗੇ ਲੱਗ ਜਾਣਾ ਹੈ, ਤੂੰ ਕਿੱਦਾਂ ਕੱਢੂਗੀ ਫਿਰ?
ਝਾੜੂ ਥੱਲੇ ਪਿਆ ਯਾਰ।
ਕੱਢ ਬਾਹਰ ਮਾਰ ਦੇ ਤੈਨੂੰ।
ਵੀ ਸਫਾਈਆਂ ਹੁੰਦੀਆਂ ਪਈਆਂ ਜੀ। ਆ ਗਿਆ ਆਪਣੀ ਅੱਜ ਜਿਹੜੀ ਲੱਗ ਗਈ ਆ। ਮਨਵੀਰ ਆ ਬੈਠਾ। ਆਹ ਕਮਰਾ ਸਾਡਾ, एंट्री हमारी कमरे में। सफाइयाँ सफाइयाँ। बॉक्स बेड में गंदगी थी और साफ कर रहे हैं जीरो हैं।
ਟਾਟਾ ਜੀ। ਭਾਜੀ, ਇਹ ਕੂਲਰ ਆ ਨਾ? ਠੀਕ ਆ, ਕੂਲਰ ਵੀ ਲੈ ਜਾਓ ਅੰਦਰ। ਦੇਖੀ ਲੈ, ਬੋਲਟ ਦੀ ਲਾਈਟ ਆ ਥੱਲੇ। ਚਲੋ ਚਲੋ। ਪੇਟੀ ਵੀ ਆਹ ਕਮਰੇ ਚ ਲਾ ਦਈਏ ਭਾਜੀ, ਪੇਟੀ ਆਹ ਕਮਰੇ 'ਚ ਪੇਟੀ। ਲੋ ਜੀ, ਵਿਊ ਚੈੱਕ ਕਰੋ ਨਾ, ਸ਼ਾਮਾਂ ਦਾ ਵਿਊ ਦੇਖੋ ਸਾਡੇ ਘਰ ਤੋਂ।
ਕਿੰਨਾ ਸੋਹਣਾ।
ਓਏ ਹੋਏ ਹੋਏ।
ਆਪਾਂ ਛੱਤ ਤੇ ਚੜੇ ਆ।
ਛੱਤ ਦੇ ਉੱਪਰੋਂ ਦੇਖੋ।
ਸਾਡੇ ਲਾਗੇ ਇੱਥੇ ਇੱਕ ਸੈਲਰ ਵੀ ਆ ਸਰਕਾਰੀ।
ਆਹ ਦੇਖੋ ਸੈਲਰ।
ਸਾਰਾ ਸਰਕਾਰੀ ਆ।
ਦੇਖੋ ਜੀ, ਆਪਾਂ ਆ ਗਏ ਹਾਂ ਘਰ ਦੇ ਵਿੱਚ, ਨਵੇਂ ਦੇ ਵਿੱਚ ਆ ਗਏ ਹਾਂ। ਸੋ ਮਾਲਕ ਦੀ ਕਿਰਪਾ ਦੇ ਨਾਲ ਘਰ ਮਿਲ ਗਿਆ ਆਪਾਂ ਨੂੰ। ਉਹ ਜੱਟ ਦੀ ਗੱਡੀ ਲੱਗੀ ਥੱਲੇ। ਓਏ ਹੋਏ, ਜਿੰਨਾ ਮਰਜ਼ੀ ਕੋਈ ਸੁੱਟਣ ਦੀ ਕੋਸ਼ਿਸ਼ ਕਰ ਲੇ, ਮਾਲਕ ਨਹੀਂ ਡਿੱਗਣ ਦਿੰਦਾ। ਮਾਲਕ ਤਾਂ ਰਾਹ ਬਣਾਈ ਦਿੰਦਾ ਕੋਈ ਨਾ ਕੋਈ। ਦੇਖ ਲਓ ਵੀ, ਘਰ ਚੋਂ ਕੱਢਿਆ ਸੀ ਤੇ ਘਰ ਵੀ ਮਿਲ ਗਿਆ ਮਾਲਕ ਦੀ ਦਇਆ ਨਾਲ। ਕਿਰਪਾ ਹੋ ਗਈ, ਦਇਆ ਹੋਈ, ਦਇਆ ਸਾਡੇ ਤੇ।
ਮੂਹਰੇ ਵੀ ਬੰਦ ਕਰਨੇ ਪੈਣੇ।
ਉਹਦੇ ਭਾਜੀ, ਉਹ ਤੱਕ ਕਿੰਨਾ ਵਧੀਆ ਨਾ ਉਹਦੇ।
ਉਹ ਜਿਹੜਾ ਦਿਖਾਉਣਾ ਸੀ ਉਹ ਦਿਖਾਇਆ ਨਹੀਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਆਪਾਂ ਸਮਾਨ ਜਿਹੜਾ ਸਾਰਾ ਲੈ ਆਂਦਾ ਆ ਤੇ ਬਾਕੀ ਤੁਸੀਂ ਸਾਡੀ ਕਿਚਨ ਦੇਖ ਸਕਦੇ ਹੋ। ਦੇਖੋ ਵੀ ਕਿਚਨ, ਤੇ ਇੱਧਰ ਸਾਡੇ ਭਾਂਡੇ ਲੱਗ ਚੁੱਕੇ ਆ ਤੇ ਹਜੇ ਸੈਟਿੰਗ ਜਿਹੜੀ ਆ ਸਾਰੀ ਕਰਨ ਵਾਲੀ ਆ ਤੇ ਹਜੇ ਕੁਝ ਵੀ ਨਹੀਂ ਮਤਲਬ ਕੀਤਾ, ਸੈਟਿੰਗ ਵਗੈਰਾ ਹਜੇ ਨਹੀਂ ਕੀਤੀ ਹੈਗੀ। ਤੇ ਆ ਬਾਹਰਲੀ ਸਾਈਡ ਆ। ਸੋ ਇੱਥੋਂ ਆਪਾਂ ਹੁਣ ਚਾਹ ਬਣਾ ਕੇ, ਕਹਿੰਦੇ ਚਾਹ ਪੀਣੀ ਆ ਵਿਕਰਮ ਦੀ। ਇਹੀ ਵਿਕਰਮ ਨੂੰ ਚਾਹ ਦੇ ਦੇਵਾਂ ਫੇ। ਕਹਿੰਦੇ ਆ ਕਿ ਚਾਹ ਪੀਣੀ ਆ, ਆਪਾਂ ਕਿਹਾ ਵੀ ਚਲੋ ਚਾਹ ਦੇ ਦਈਏ ਇਹਨਾਂ ਨੂੰ।
ਦੁੱਧ ਵਾਲੇ ਨੂੰ ਰੋਟੀ ਕਰ।
ਸੋ ਹਜੇ ਆਪਾਂ ਚੁੱਲ੍ਹਾ ਵੀ ਨਹੀਂ ਰੱਖਿਆ ਹੈਗਾ। ਚੁੱਲ੍ਹਾ ਜਿਹੜਾ ਆ, ਸਿਲੰਡਰ ਜਿਹੜਾ ਭਰਾਉਣ ਵਾਲਾ ਆ ਤੇ ਹਜੇ ਆਪਾਂ ਦੂਜਾ ਯੂਜ਼ ਕਰਦੇ ਆ। ਸੋ ਹਜੇ ਆਪਾਂ ਚਾਹ ਚੂਹ ਬਣਾ ਲਈਏ ਤੇ ਪਹਿਲਾਂ ਨਹੀਂ ਨਾ ਚਾਹ ਪੀਤੀ ਵਿਕਰਮ ਨੇ।
ਭਾਂਡੇ ਵਿਹਲੇ ਕੀਤੇ, ਉਹ ਟੋਕਰੀ ਕਿੱਥੇ ਆ ਭਾਂਡੇ ਵਾਲੀ?
ਕਿਹੜੀ?
ਉਹਦੇ ਵਿੱਚ ਭਾਂਡੇ ਰੱਖ ਰੱਖ, ਜਿਹੜੀ ਕੱਚ ਦੇ ਭਾਂਡੇ ਨੇ।
ਆ ਦੇ।
ਵੀ ਇਹਦੇ ਵਿੱਚ ਭਾਂਡੇ ਰੱਖੋਗੇ, ਇੱਥੇ ਦੇ ਇੱਥੇ ਥੋੜੀ ਸਾਈਡ ਤੇ ਸਹੀ ਲੱਗਦੀ। ਸਮਾਨ ਤਾਂ ਦੇਖੋ ਹੁਣ ਨਿਚੜ ਗਏ, ਹੁਣ ਇੱਥੇ ਰੱਖ ਲਓ। ਇਹ 'ਚੋਂ ਚੱਕੋ ਆ ਵਾਈਫਾਈ ਦੇ। ਕੱਚ ਦੇ ਭਾਂਡੇ ਜਿਹੜੇ ਅਲਮਾਰੀ 'ਚ ਰੱਖ ਲਓ। ਇਹਦੇ 'ਚ ਹੈ।
ਸੋ ਸਾਡਾ ਵਾਈਫਾਈ ਆ ਤੇ ਸਮਾਨ ਸਾਡਾ ਹੈ ਸਾਰਾ ਹੀ ਇਦਾਂ ਹੀ ਪਿਆ ਹੋਇਆ ਹਜੇ ਤੇ ਸੈਟਿੰਗ ਕਰਨੀ ਆ ਇਹਨਾਂ ਦੀ।
ਨਿਕਲ ਗਈ ਹੈ ਇੱਥੋਂ। ਇੱਥੇ ਕੀ ਕਰੀਏ?
ਨਿਕਲ ਗਿਆ। ਕੋਈ ਹੋਰ ਹੈ ਨਹੀਂ ਨਾ, ਗਿੱਲਾ ਹੋਣਾ ਨਾ ਉਹ।
ਪਤਾ ਨਹੀਂ, ਪਹਿਲਾਂ ਕਿਤੇ ਗਿੱਲਾ ਹੋਇਆ ਹੋਊਗਾ ਉੱਥੇ।
ਜਿਹੜੀਆਂ ਛੇ ਕੱਢਣੀਆਂ ਆ।
ਇਹ ਹੈਗੀਆਂ ਨੇ ਸੇ ਕੱਢਣੀ, ਰੱਖਣੀਆਂ ਕੱਢ ਕੇ ਕਿੱਥੇ?
ਇਹ ਸਾਨੂੰ ਅਲਮਾਰੀ 'ਚ ਰੱਖਣਾ ਪੈਣਾ, ਇੱਧਰ ਹੈ ਨਹੀਂ ਲਾਈਟ। ਸੋ ਆਪਾਂ ਹੋਮ ਟੂਰ ਵੀ ਜਲਦੀ ਲੈ ਕੇ ਆਵਾਂਗੇ ਜੀ, ਤੁਸੀਂ ਵਲੌਗ ਦੇਖਿਓ। ਤੇ ਇਹਦੇ 'ਚ ਕੀ ਰੱਖਤਾ ਆ? ਸਾਰਿਆਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਸਾਨੂੰ ਤੇ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਇੱਥੇ ਅਜੇ ਭਾਜੀ ਹੁਣਾਂ ਦੀ ਇੱਕ ਸਕੂਟਰੀ ਆ, ਇੱਕ ਬਾਈਕ ਆ, ਉਹਨਾਂ ਦੀਆਂ ਕੁਛ ਕੁ ਚੀਜ਼ਾਂ ਹੈਗੀਆਂ ਇੱਥੇ ਪਈਆਂ ਆ। ਤੇ ਕਾਫੀ ਮਤਲਬ ਉਹਨਾਂ ਦਾ ਸਮਾਨ ਪਿਆ ਹੋਇਆ ਆ ਤੇ ਇਸ ਕਰਕੇ ਏਸੀ ਵਗੈਰਾ ਉਹਨਾਂ ਦਾ ਪਿਆ ਆ ਤੇ ਬਾਕੀ ਹੋਰ ਵੀ ਚੀਜ਼ਾਂ ਪਈਆਂ ਆ। ਆਹ ਦੇਖੋ ਜੀ।
ਯਾਰ ਪਤਾ ਨਹੀਂ ਕੀ ਆ।
ਇਹ ਉਹ ਆ ਜਦੋਂ ਉਹ ਬਣਾਈ ਦੇ ਦੂਜੇ ਸੈਂਡਵਿਚ ਵਗੈਰਾ ਉਹਦੇ ਸੌਸ।
ਕੈਮਰਾ ਨਹੀਂ ਸਹੀ ਚੱਲਦਾ ਸਾਡਾ। ਅਜੇ ਉੱਥੋਂ ਸਾਰੀ ਧੋਣਾ ਆ। ਕੱਲ੍ਹ ਇੱਥੋਂ ਕੁ ਮੈਂ ਉੱਪਰ ਆ ਸੈਲਫ ਤੇ ਚੜ੍ਹ ਕੇ ਤੇ ਉੱਥੇ ਜਾਲਾ ਵਗੈਰਾ ਲਾ ਦਿੱਤਾ ਸੀਗਾ। ਤੇ ਇੱਕ ਉਹ ਭਾਂਡੇ ਰੱਖਣ ਵਾਲਾ ਆਪਾਂ ਲਵਾਂਗੇ, ਭਾਂਡੇ ਰੱਖਣ ਵਾਲਾ ਉਹ ਉੱਥੇ ਟੰਗਣ ਲਈ, ਉੱਥੇ ਟੰਗ ਲਵਾਂਗੇ। ਉੱਥੇ ਚਲੋ ਸਪੇਸ ਘੱਟ ਸੀਗੀ ਤੇ ਹੁਣ ਆਪਾਂ ਨੂੰ ਉਹਦੀ ਲੋੜ ਵੀ ਆ ਭਾਂਡੇ, ਕਿਉਂਕਿ ਸਾਡੇ ਸੁੱਖ ਨਾਲ ਹੈਗੇ ਆ। ਕੱਲ੍ਹ ਸੌਦਾ ਵਗੈਰਾ ਆਪਾਂ ਲੈ ਆਂਦਾ ਥੋੜ੍ਹਾ ਜਿਹਾ, ਤੇ ਕਿਉਂਕਿ ਉੱਧਰ ਹੀ ਸੀਗਾ ਸਾਰਾ ਕੁਛ ਸਮਾਨ, ਕੁਛ ਕੁ ਸਮਾਨ ਇੱਥੇ ਪਿਆ ਸੀਗਾ ਤੇ ਕੁਛ ਕੁ ਅਸੀਂ ਨਹੀਂ ਲੈ ਕੇ ਆਏ ਸੀ, ਤੇ ਇਸ ਕਰਕੇ। ਜੇ ਨਾ ਵੀ ਹੋਇਆ ਨਾ, ਇੱਕ ਚੀਜ਼ ਰੱਖ ਲਾਂਗੇ ਇੱਥੇ ਸਾਈਡ ਤੇ, ਕੋਈ ਟੇਬਲ ਵਗੈਰਾ, ਉਹਦੇ ਉੱਤੇ ਟਿਕਾ ਦਾਂਗੇ ਸਾਰਾ ਸਮਾਨ, ਲੂਣਦਾਨੀ, ਜੋ ਵੀ ਡੱਬੇ ਵਗੈਰਾ, ਖੰਡ ਵਗੈਰਾ, ਸਾਰਾ ਕੁਛ।
ਬੜਾ ਹੈ।
ਕਿੱਦਾਂ?
ਖੰਡ ਕੱਚ ਪਾਉਣੀ?
ਖੰਡ ਕੋਈ ਵੱਡਾ ਡੱਬਾ।
ਵੱਡੇ ਪਾਉਣੀ।
ਚੱਲ ਕੋਈ ਨਾ, ਬਾਅਦ ਚੋਂ ਪਾ ਦਾਂਗੇ। ਚਲੋ ਹੋਰ ਚੱਲੀਏ ਕੋਠੇ ਤੇ।
ਬਸ। ਕੂੜੇ ਚੱਕਣ ਵਾਲੇ ਨੂੰ ਫੋਨ ਫਾਨ ਕਰੋ, ਕੂੜਾ ਉੱਪਰ ਵੀ ਪਿਆ ਵਾ।
ਹਾਂ, ਉਹ ਸਵੇਰੇ ਵੀ ਕਹਿੰਦੇ ਸੀ, ਮੈਂ ਸਵੇਰੇ ਵੀ ਉਹ ਆਇਆ ਸੀ ਤੇ ਉਹਨੂੰ ਸਵੇਰੇ ਵੀ ਪੁੱਛਣਾ ਸੀਗਾ।
ਫਿਰ ਪੁੱਛ ਲੈਂਦੀ ਉਹਨੂੰ, ਗੱਲ ਕਰ ਲੈਂਦੀ ਵੀ ਸਾਡਾ ਵੀ ਲੈ ਜਾ ਕਰ ਕੂੜਾ।
ਆਹੋ ਵੀ ਇੱਥੇ ਹਾਂ, 100 ਰੁਪਈਆ ਦਿੰਦੇ ਹੁੰਦੇ ਮਹੀਨੇ ਦਾ।
ਇੱਥੇ ਤਾਂ ਫਿਰ ਸਹਿਣੀ ਨਹੀਂ। 50 ਕਿ 100?
50-100 ਰੁਪਈਆ
ਆਹੋ, ਕੂੜਾ ਤਾਂ ਚੁਕਾਉਣਾ ਹੀ ਪੈਣਾ ਹੈ।
ਮਹੀਨੇ ਦਾ ਲਾ ਲਵੇ। ਆ ਜਾਓ।
ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਾਰਿਆਂ ਦਾ? I hope ਸਾਰੇ ਜਣੇ ਠੀਕ ਹੀ ਹੋਣਗੇ। ਸੋ ਬਾਕੀ ਲੋ ਜੀ, ਆਪਾਂ ਘਰ ਦੇ ਵਿੱਚ ਆਹ ਵਾਲੇ 'ਚ ਆਏ ਆ ਤੇ ਇੱਥੇ ਬੈੱਡ ਲੱਗ ਗਿਆ ਆਪਣਾ। ਪ੍ਰੀਤ ਇੱਧਰ ਬੈਠੀ ਆ, ਉਹ LCD ਲੱਗੀ ਹੋਈ ਆ, ਇੱਧਰ AC ਲੱਗ ਗਿਆ। AC ਮਕਾਨ ਮਾਲਕਾਂ ਦਾ ਹੀ ਹਜੇ, ਉਹ ਆਪਣੇ ਵਾਲਾ ਜਿਹੜਾ ਬਾਹਰ ਪਿਆ ਆ। ਸੋ ਸਾਰਿਆਂ ਦਾ ਧੰਨਵਾਦ, ਤੁਸੀਂ ਜਿੰਨੀ ਸਪੋਰਟ ਕੀਤੀ, ਬਹੁਤ ਹੀ ਜ਼ਿਆਦਾ ਸਪੋਰਟ ਕੀਤੀ ਤੇ ਮੇਰੇ ਆਪਣੇ ਨਾਲੋਂ ਵੱਧ ਕੇ ਤੁਸੀਂ ਸਾਰਿਆਂ ਨੇ ਸਪੋਰਟ ਕੀਤੀ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।
ਆਏ ਨੰਨੂ ਸੁੱਤਾ ਸਾਡਾ।
ਤੇ ਮਨਵੀਰ ਸਾਡਾ ਸੌਂ ਗਿਆ ਆ। ਸੋ ਬਾਕੀ ਇਦਾਂ ਵੀ ਬੈੱਡ ਇੱਥੇ ਲੱਗ ਗਿਆ, ਦੋ ਕਮਰੇ ਆ ਇੱਥੇ ਇੱਕ। ਬਾਕੀ ਇਹਦਾ ਹੋਮ ਟੂਰ ਪਾਉਂਗਾ, ਕਮੈਂਟ ਕਰਕੇ ਦੱਸਿਓ ਹੋਮ ਟੂਰ ਪਾਵਾਂ, ਸਾਰਾ ਪਾਉਂਗਾ ਬਲੌਗ ਘਰ ਦਾ ਨਾ।
ਹੋਮ ਟੂਰ ਦੱਸੋ ਵੀ ਕਿੰਨੂੰ ਕਿੰਨੂੰ ਵੇਟ ਆ ਵੀ ਹੋਮ ਟੂਰ ਦੀ।
ਹੋਮ ਟੂਰ ਦਾ ਬਲੌਗ ਮੈਂ ਪ੍ਰੋਪਰ ਪਾਉਂਗਾ। ਤੇ ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ, ਤੁਸੀਂ ਸਾਰਿਆਂ ਨੇ ਇੰਨੀ ਸਪੋਰਟ ਕੀਤੀ ਆ। ਤੇ ਬਾਕੀ ਗੱਲ ਇਹ ਇਦਾਂ ਆ ਵੀ ਮੈਂ ਕੱਲ ਬਲੌਗ ਪਾਇਆ ਸੀ ਤੇ ਤੁਸੀਂ ਕੱਲ ਬਹੁਤ ਪਿਆਰ ਦਿੱਤਾ ਬਲੌਗ ਨੂੰ। ਉਹਦੇ 'ਚ ਮੈਂ ਦੱਸਿਆ ਸੀ ਵੀ ਮੈਨੂੰ ਮੇਰੇ ਆਪਣਿਆਂ ਦਾ ਫੋਨ ਨਹੀਂ ਆਇਆ। ਸੋ ਕਾਫੀ ਜਾਣਿਆਂ ਨੇ ਮੈਸੇਜ ਕੀਤੇ, ਆਪਣੀ ਮੇਰੀ ਭੈਣ ਨੂੰ ਜਾ ਕੇ ਮੈਸੇਜ ਕੀਤੇ ਸੀ ਕਿ ਵੀ ਤੂੰ ਗਈ ਨਹੀਂ, ਤੂੰ ਗਈ ਨਹੀਂ। ਸੋ ਕੋਈ ਗੱਲ ਨਹੀਂ, ਉਹਨਾਂ ਤੋਂ ਜਦੋਂ ਟਾਈਮ ਹੋਣਗਾ ਜ਼ਰੂਰ ਜ਼ਰੂਰ ਟਾਈਮ ਹੋਊਗਾ ਜ਼ਰੂਰ ਆਉਣਗੇ। ਤੇ ਬਾਕੀ ਇੱਦਾਂ ਵੀ ਕਾਫੀ ਜਾਣੇ ਕਹਿੰਦੇ ਵੀ ਸਿਲੰਡਰ ਦੇਣ ਆਏ ਸੀ, ਸਿਲੰਡਰ ਦੇਣ ਆਏ ਸੀ। ਉਹ ਸਿਲੰਡਰ ਮੇਰੇ ਦੋਸਤ ਕੀ ਦੁਕਾਨ 'ਤੇ ਰੱਖ ਕੇ ਚਲੇ ਗਏ ਸੀਗੇ। ਸੋ ਉਹਨਾਂ ਕੋਲ ਟਾਈਮ ਨਹੀਂ ਹੋਣਾ ਜਾਂ ਕੋਈ ਜ਼ਰੂਰੀ ਕੰਮ ਹੋਊਗਾ, ਚਲੇ ਗਏ ਸੀ ਉਹ ਉੱਥੋਂ ਸਾਡੇ ਇੱਥੋਂ ਫਾਟਕਾਂ ਤੋਂ ਮੁੜ ਕੇ। ਸੋ ਬਾਕੀ ਇੱਦਾਂ ਵੀ ਹੁਣ ਆਉਣਗੇ, ਗਾਂਹ ਵਾਰੀ ਆ ਜਾਣਗੇ। ਸੋ ਬਾਕੀ ਵੀ ਇੱਦਾਂ ਵੀ ਉਹਨਾਂ ਦੇ ਵੀ ਸ਼ਾਇਦ ਕੋਈ ਪ੍ਰੋਬਲਮ ਸੀਗੀ ਤਾਂ ਕਰਕੇ ਨਹੀਂ ਆਏ, ਹੈ ਨਾ। ਸੋ ਮੇਰੀ ਗੱਲ ਨਹੀਂ ਹੋਈ, ਮੰਮੀ ਮੈਨੂੰ ਦੱਸਣ ਦੇ ਸੀ ਅੱਜ। ਮੰਮੀ ਮੈਨੂੰ ਕਹਿੰਦੇ ਆ ਵੀ ਮੈਨੂੰ ਫੋਨ ਬੰਦ ਕਰ, ਮੈਨੂੰ ਮੰਮੀ ਕਹਿੰਦੇ ਵੀ ਮੈਨੂੰ ਫੋਨ ਆਇਆ ਹੈਗਾ ਤੇਰੀ ਨਾਨੀ ਵਾਲੇ ਫੋਨ ਤੋਂ। ਮੰਮੀ ਨੇ ਮੈਨੂੰ ਦੱਸਿਆ, ਕਹਿੰਦੇ ਮੈਨੂੰ ਆਇਆ ਸੀ ਫੋਨ ਇੱਕ ਦਿਨ ਤੇ ਬਟ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਮੈਨੂੰ ਦੱਸਿਆ ਨਹੀਂ, ਮੈਨੂੰ ਅੱਜ ਦੱਸਣ ਦੇ ਸੀ। ਤੇ ਬਾਕੀ ਇੱਦਾਂ ਵੀ ਬਹੁਤ ਯਾਰ ਟਾਈਮ ਮਾੜਾ ਕੱਢਿਆ ਬਹੁਤ ਜ਼ਿਆਦਾ ਯਾਰ। ਵੀ ਅੱਜ ਵੀ ਅਸੀਂ ਉੱਥੋਂ ਸਮਾਨ ਲੈਣ ਗਏ ਸੀ ਆਪਣਾ ਘਰ ਦੇ ਵਿੱਚੋਂ ਤੇ ਉੱਥੋਂ ਸਮਾਨ ਚੱਕਿਆ, ਮੇਰਾ ਮੁੰਡਾ ਅੰਦਰ ਐਂਟਰ ਹੋਇਆ ਮਨਵੀਰ, ਇਹ ਯਾਰ ਉੱਥੇ ਭੰਗੜਾ ਪਾਉਣ ਲੱਗ ਪਿਆ, ਕਹਿੰਦਾ ਘਰੇ ਆ ਗਏ, ਘਰੇ ਆ ਗਏ, ਘਰੇ ਆ ਗਏ, ਹਨਾ। ਵੀ ਯਾਰ ਮੇਰਾ ਬੜਾ ਮਨ ਇਹ ਦੁਖੀ ਹੋਇਆ। ਮੈਂ ਕਿਹਾ ਦੇਖ ਲਓ ਬੱਚੇ ਦਾ ਨਾ ਮਨ ਜਾਂ ਜੋ ਵੀ ਹੈ ਨਾ, ਦਿਲ ਲੱਗਾ ਹੁੰਦਾ ਨਾ ਘਰ ਦੇ ਵਿੱਚ। ਸੋ
ਜਦੋਂ ਵੀ ਮਤਲਬ ਉਹ ਘਰ ਦੇ ਵਿੱਚ ਇਦਾਂ ਆ ਕਿ ਇਹ ਜਦੋਂ ਵੀ ਜਾਂਦਾ ਹੁੰਦਾ ਸੀ ਨਾ, ਇਹਨੇ ਕਹਿਣਾ ਉਹ ਮੇਰਾ ਘਰ ਆ ਗਿਆ, ਉਹ ਮੇਰਾ ਘਰ ਆ ਗਿਆ।
ਇਹਨੇ ਰੋਡ ਤੋਂ ਗੱਡੀ ਕੱਢਣ ਲੱਗਣੇ ਨੇ, ਕਹਿਣਾ ਯਾਰ ਲਾਈਟਾਂ ਕਿੱਦਾਂ ਹੁੰਦੀਆਂ ਵਿੱਚ ਇਹਦੇ।
ਮੇਰੇ ਵਾਲੇ 'ਚ ਵੀ ਇਦਾਂ ਹੀ ਹੁੰਦੀ ਆ।
ਤੇ ਜਦੋਂ ਰੋਡ ਤੋਂ ਗੱਡੀ ਕੱਢਣੀ ਇਹਨੇ ਕਹਿਣਾ ਪਾਪਾ ਆਇਓ ਉੱਧਰ ਨੂੰ ਚੱਲਦੇ ਹਾਂ ਗੇੜਾ ਵੀ, ਕਹਿਣਾ ਪਾਪਾ ਘਰ ਆ ਗਏ, ਘਰ ਆ ਗਏ, ਘਰ ਆ ਗਏ।
ਘਰ ਆ ਗਿਆ।
ਯਾਰ ਬੜਾ ਹਨਾ। ਬਾਕੀ ਯਾਰ ਮੈਂ ਤਾਂ ਇਹੀ ਕਹਿੰਦਾ ਆ, ਜਿੰਨੇ ਵੀ ਆਪਣੇ ਸਾਰੇ ਰਿਸ਼ਤੇਦਾਰ ਆ ਯਾਰ, ਆਪਾਂ ਵੀ ਹਰੇਕ ਦੇ ਨਾਲ ਭੱਜ ਦੌੜ ਕਰੀ ਦੀ ਆ। ਜ਼ਰੂਰੀ ਨਹੀਂ ਕਿ ਬੰਦਾ ਪੈਸੇ ਪੈਸੇ ਮੰਗਦਾ ਆ ਜਾਂ ਸਾਰਾ ਪੈਸੇ ਨਹੀਂ ਹੁੰਦਾ। ਤੇ ਬਾਕੀ ਇੱਕ ਪਿਆਰ ਵੀ ਹੁੰਦਾ ਹਰੇਕ ਦੇ ਨਾਲ। ਸੋ ਪਿਆਰ ਦੇ ਨਾਲ ਰਹੋ, ਸਾਰੇ ਜਾਣੇ ਰਲ ਮਿਲ ਕੇ ਰਹਿਣਾ ਚਾਹੀਦਾ ਆ। ਤੇ ਗੁੱਸੇ ਨਾਰਾਜ਼ਗੀ ਹਰੇਕ ਦੇ ਘਰ 'ਚ ਹੁੰਦੀ ਆ। ਸੋ ਆਪਣਾ ਗੁੱਸਾ ਗੁੱਸਾ ਛੱਡ ਕੇ ਹਰੇਕ ਜਾਣਿਆਂ ਨੂੰ, ਹਰੇਕ ਨੂੰ ਚਾਹੀਦਾ ਆਪਣਾ ਘਰ ਪਰਿਵਾਰ ਸਾਰੇ ਦੇਖਣ, ਕਿਉਂਕਿ ਫੈਮਿਲੀ ਹੈ ਇੱਕ ਲਾਸਟ 'ਤੇ ਫੈਮਿਲੀ ਨੇ ਨਾਲ ਨਾਲ ਖੜ੍ਹਨਾ ਆ, ਕਿਸੇ ਬਾਹਰਲੇ ਨੇ ਆ ਕੇ ਆਪਣੇ ਨਾਲ ਨਹੀਂ ਖੜ੍ਹਨਾ ਹੈਗਾ। ਜੇ ਆਪਾਂ ਗੱਲ ਕਰੀਏ ਤੇ ਕੋਈ ਬਾਹਰ ਲਾ ਕੇ ਸਾਡੇ ਨਾਲ ਖੜ੍ਹ ਜੇ ਨੋ। ਜਿੱਥੇ ਆਪਣੀ ਫੈਮਿਲੀ ਨੂੰ ਆਪਾਂ ਇੱਕ ਫੋਨ ਕਰਨਾ ਆ, ਉਹਨਾਂ ਨੇ ਮਿੰਟ 'ਚ ਭੱਜ ਕੇ ਆ ਜਾਣਾ। ਜਿੱਥੇ ਆਪਾਂ ਬਾਹਰਲੇ ਨੂੰ ਫੋਨ ਕਰਨਾ, ਅਗਲਾ ਦੂਰ ਰਹਿੰਦਾ ਹੋਵੇ ਫਿਰ, ਹੈ ਨਾ। ਅਗਲੇ ਨੇ ਬਾਹਰ ਬੈਠੇ ਥੋੜ੍ਹਾ, ਕਿਸੇ ਨੇ ਬਾਹਰ ਬੈਠੇ ਨੇ ਥੋੜ੍ਹਾ ਤੁਹਾਡੇ ਕੋਲ ਜਹਾਜ਼ ਟਿਕਟ ਕਰਾ ਕੇ ਤੁਹਾਡੇ ਕੋਲ ਆ ਜਾਣਾ, ਉਹਨੇ ਨੂੰ ਭਾਵੇਂ ਬੰਦੇ ਨੂੰ ਕੁਛ ਨਾ ਕੁਛ ਹੋਇਆ ਹੋਵੇ। ਸੋ ਇੱਦਾਂ ਆ ਵੀ ਆਪਾਂ ਤਾਂ ਹਰੇਕ ਦੇ ਨਾਲ ਖੜ੍ਹੇ ਹਾਂ, ਪਰ ਸਾਡੇ ਨਾਲ ਨਹੀਂ ਕੋਈ ਖੜ੍ਹਿਆ ਹੈਗਾ। ਆਪਾਂ ਤਾਂ ਇਕੱਲਿਆਂ ਨੇ ਇਹ ਚੀਜ਼ ਸੋਚੀ ਹੈ ਨਾ। ਬਾਕੀ ਹੁਣ ਸਾਡੇ 'ਤੇ ਚੰਗੇ ਦਿਨ ਵੀ ਆਉਣ ਵਾਲੇ ਆ, ਆ ਹੀ ਗਏ ਆ। ਚਲੋ ਕੋਈ ਨਾ, ਘਰ 'ਚ ਆ ਗਏ ਆ, ਚੰਗੇ ਦਿਨ ਹੀ ਆ। ਸੋ ਹੈ ਨਾ, ਆਪਾਂ ਨੂੰ ਇਹੀ ਬਹੁਤ ਹੁੰਦਾ। ਅਤੇ ਬਾਕੀ ਇੱਦਾਂ ਵੀ ਹੁਣ ਜਲਦੀ ਜਲਦੀ ਆਪਾਂ ਹੋਸਪਿਟਲ ਜਾਣਾ ਆ। ਕੱਲ੍ਹ ਨੂੰ ਜਾਣਾ ਹੋਸਪਿਟਲ, ਸੋਮਵਾਰ ਨੂੰ।
ਸੋਮਵਾਰ।
ਸੋਮਵਾਰ ਨੂੰ ਹੋਸਪਿਟਲ ਜਾਣਾ ਆ। ਅਤੇ ਸਾਡੇ ਦਿਨ ਵੀ ਕਹਿ ਦਈਏ ਵੀ ਥੋੜ੍ਹੇ ਰਹਿ ਗਏ ਆ, ਥੋੜ੍ਹੇ ਦਿਨ, ਥੋੜ੍ਹੇ ਦਿਨ। ਸੋ ਖੁਸ਼ਖਬਰੀ ਆਉਣ ਵਾਲੀ ਘਰ ਦੇ ਵਿੱਚ ਅਤੇ ਧਮਾਲਾਂ ਪੈਣਗੀਆਂ ਹੁਣ, ਠੀਕ ਹੈ ਜੀ। ਅਤੇ ਬਾਕੀ ਜਿੱਥੇ ਅਸੀਂ ਆਏ ਹਾਂ ਹੁਣ, ਇੱਥੇ ਮੌਸਮ ਬਹੁਤ ਵਧੀਆ ਆਇਆ ਅਤੇ ਬਾਕੀ ਘੈਂਟ ਆ ਸਾਰਾ ਕੁਝ। ਦੱਸਾਂਗੇ ਸਾਰੀ ਲੋਕੇਸ਼ਨ ਵੀ, ਸਾਰਾ ਕੁਝ ਦੱਸਾਂਗੇ, ਹੋਮ ਟੂਰ ਵੀ ਪਾਵਾਂਗੇ।
ਹੋਮ ਟੂਰ ਦਿਖਾਵਾਂਗੇ। ਮੈਨੂੰ ਬਹੁਤ ਜਾਣਿਆਂ ਨੇ ਕਿਹਾ, ਕਹਿੰਦੇ ਦੀਦੀ ਤੁਹਾਡਾ ਹੋਮ ਟੂਰ ਵੀ
ਹਾਂ, ਬਾਕੀ ਦਿਨ ਦੂਨ ਤਾਂ ਯਾਰ ਨਿਕਲ ਹੀ ਜਾਂਦੇ ਹੁੰਦੇ ਆ, ਦਿਨ ਦੂਨ ਇੱਦਾਂ। ਬਾਲਕੋਨੀ ਵੀ ਬਣੀ ਹੋਈ ਆ। ਆਹ ਦੇਖੋ ਮੇਰੀ ਗੱਡੀ ਖੜੀ ਥੱਲੇ, ਆਹ ਦੇਖੋ। ਉਹ ਵੀ ਦੋਸਤੋ
ਹੁਣ ਸਾਨੂੰ ਇੱਥੇ ਨਾ ਵੱਡੀਆਂ ਵੱਡੀਆਂ ਲਾਈਟਾਂ ਲਾਉਣੀਆਂ ਪੈਣੀਆਂ।
ਆਹੋ ਯਾਰ, ਬਲਬ ਕਰਕੇ, ਛੋਟਾ ਬਲਬ ਕਰਕੇ ਟਿਮ ਟਮਾਉਂਦੇ ਆ ਕੰਮ
ਉਹ ਲਿਆਉਂਦਾ
ਇੱਧਰ ਇੱਧਰ ਆ ਜਾਓ, ਇੱਧਰ।
ਨਾ। ਇੱਧਰ ਸਾਫ ਬਣਦੀ ਹੈ ਨਾ ਵੀਡੀਓ, ਇੱਧਰ ਆਹ ਬਲਬ ਕਰਕੇ, ਆਹ ਦੇ ਆਹ ਦੇ ਆਹ ਦੇ ਆਹ ਬਲਬ, ਆਹ ਇੱਧਰ ਸਾਫ, ਇੱਧਰੋਂ ਵੀ ਬਲਬ ਹੋਏ।
ਹਾਂ, ਤਾਂ
ਇਹ ਟਿਮ ਟਮਾਉਂਦਾ ਕਾਹਦੇ ਪਿਆ ਬਲਬ
ਪਤਾ ਨਹੀਂ।
ਇਹ ਘੱਟ ਲੈ ਅੱਖਾਂ ਨੂੰ ਪੈਂਦੀ ਆ, ਅੱਖਾਂ ਨੂੰ ਜ਼ਿਆਦਾ ਪੈਂਦੀ ਆ।
ਹੈਂ? ਅੱਛਾ,
ਅੱਖਾਂ ਨੂੰ ਹੀ ਪੈਂਦੀ ਆ ਬਾਹਰ ਨੂੰ ਜੇ ਦੇਖ।
ਆਹ ਸਾਡੀ ਫੋਟੋ।
ਉਹ ਫੋਟੋ ਲੱਗੀ,
ਮੈਂ ਬਾਰ ਬਾਰ ਦੇਖ ਕੇ ਤਾਂ ਬਹੁਤ ਝੋਲਾ ਦੀ ਦਾ ਸਾ ਇੱਧਰ ਨੂੰ।
ਅੱਖਾਂ 'ਚ ਪੈਂਦਾ ਬਲਬ ਇਹ। ਹੋਰ ਕੋਈ ਬਲਬ ਹੈ ਨਹੀਂ ਘਰੇ? ਲਾ ਕੇ ਇੱਥੇ ਲਾ ਲਈਏ।
ਨਹੀਂ।
100 ਵਾਰ ਦਾ ਬਲਬ ਲਿਆ ਮੈਂ।
100 ਵਾਟ ਦਾ ਉਹ।
ਇੱਥੇ ਨਾਲ ਹੀ ਦੁਕਾਨਾਂ ਵੀ ਆ। ਇੱਥੇ ਨਾਲ ਇੱਥੇ ਸੱਚ ਭਾਈ ਵੀ ਆਉਂਦੇ ਆ, ਉਹ ਚੀਜ਼ਾਂ
ਹਾਂ।
ਆਹੋ
ਵਾਲੇ।
ਹਾਂ,
ਹਾਂ, ਸਬਜ਼ੀ ਵਾਲਾ ਵੀ ਆਉਂਦਾ ਹੋਣਾ ਮੈਨੂੰ ਲੱਗਦਾ ਇੱਥੇ ਪ੍ਰੀਤ।
ਸਬਜ਼ੀ ਵਾਲਾ ਵੀ ਆਉਂਦਾ ਆ।
ਸਬਜ਼ੀ ਵਾਲਾ ਦੇਖਿਆ।
ਸਬਜ਼ੀ ਵਾਲਾ ਸਵੇਰੇ ਆਇਆ ਸੀ।
ਹਾਂ, ਐਵੇਂ ਉਹ ਤਾਂ ਸ਼ਾਨਪੂਰਾ ਵੇਚਣ ਵਾਲਾ ਆਇਆ ਸੀ।
ਹਾਂ, ਨਹੀਂ,
ਲੈ
ਹੈਂ,
ਸਬਜ਼ੀ ਵਾਲਾ ਵੀ ਆਇਆ
ਲੈ ਲੈਂਦੀ ਸੀ ਸਬਜ਼ੀ।
ਸਬਜ਼ੀ ਵਾਲਾ ਆਇਆ ਸੀ?
ਸੀ, ਮੇਰੇ ਤੋਂ ਪੈਸੇ ਨਹੀਂ ਸੀਗੇ ਨਾ ਟੁੱਟੇ।
ਕਿਉਂ?
ਸਬਜ਼ੀ ਵਾਲਾ ਸੀਗਾ ਆਇਆ, ਉਦੋਂ ਤੁਸੀਂ ਸੁੱਤੇ ਸੀਗੇ।
ਹਾਂ,
ਕੂੜੇ ਵਾਲਿਆਂ ਨੂੰ ਨਾਲੇ ਕਹਿਣਾ ਵਾ।
ਕੂੜੇ ਵਾਲਾ ਵੀ ਆਇਆ ਸੀਗਾ, ਉਹਨਾਂ ਨੂੰ ਸਵੇਰ ਨੂੰ
ਅੱਛਾ,
ਕੂੜਾ ਇੱਥੋਂ ਚੱਕਣ ਆਉਂਦੇ, ਇੱਥੇ ਸਿੱਟਣ ਨੂੰ ਹੈ ਨਹੀਂ ਕਿਸੇ ਤੇ।
ਤੜਕੇ ਆਉਂਦਾ ਹੁੰਦਾ ਆ।
ਚੱਲ ਵਧੀਆ ਚੱਕਣ ਉਹਦੇ ਤਾਂ।
100 ਰੁਪਈਆ ਮੇਰੇ ਖਿਆਲ ਲੈਂਦੇ ਹੋਣੇ ਆ ਉਹ,
ਆਹੋ, ਪਤਾ 100
ਅੱਗੇ
ਹਾਂ, ਮਹੀਨੇ ਦਾ।
ਰੁਪਇਆ।
ਲਾ, ਅੱਗੇ ਨਾਲ ਦਾ ਪਲਾਟ ਹੀ ਫੁੱਲ ਹੋਇਆ ਪਿਆ ਕੂੜੇ ਨਾਲ, ਮੈਨੂੰ ਲੱਗਦਾ ਪਿੱਛੇ ਸਿੱਟ ਦਿੰਦੇ ਭਾਈ ਹੁਣੀ।
ਨਹੀਂ, ਉਹ ਤਾਂ ਮਿੱਟੀ ਮੁੱਟੀ ਸਿੱਟੀ ਜੇ, ਕੂੜਾ ਥੋੜੀ ਸਿੱਟਣ ਦਿੰਦੇ ਹੈਗੇ।
ਅੱਛਾ ਕੂੜਾ ਮੈਂ ਉੱਥੇ ਨਾ ਭਰ ਦਈਏ, ਨੀਆਂ ਪੱਥਰ ਪਾ ਦਈਏ, ਨੀਆਂ ਨੂਆਂ ਜਿਹੜੀ ਫੁੱਲ ਕਰ ਦਈਏ।
ਮੈਂ ਤਾਂ ਬੋਰੇ 'ਚ ਪਾ ਕੇ ਉਹ ਲਫਾਫਾ ਥੱਲੜਾ ਥੱਲੇ ਰੱਖਿਆ, ਉੱਪਰਲਾ ਉੱਪਰ, ਉਹ ਵੀ ਬਾਲਟੀ ਭਰੀ ਹੋਈ।
ਨਹੀਂ ਨਹੀਂ, ਜੋ ਕੂੜੇ ਵਾਲਾ ਰੁਪਈਆ 100 ਲੈਂਦਾ ਮਹੀਨੇ ਦਾ, ਦੇ ਦਿਆ ਕਰਾਂਗੇ ਉਹਨੂੰ।
ਹੋਰ ਹੋਰ
ਉਹਨੂੰ ਕਹਿਣਾ ਸੀਗਾ, ਉਹ ਮੈਨੂੰ ਲੱਗਦਾ ਜਿਹੜੇ ਆਪਣੇ ਪਿੰਡ ਰਹਿ ਕੇ ਉਹੀ ਚੱਕਦੇ।
ਹੁਣ ਦੁੱਧ ਵਾਲਿਆਂ ਦਾ ਕੀ ਕਰਨਾ ਆ? ਉਹ ਤਾਂ 6 ਤਰੀਕ ਤੱਕ ਹੋਣਾ।
ਦੁੱਧ ਵਾਲੇ ਤਾਂ 6 ਤਰੀਕ ਤੱਕ ਸਾਨੂੰ ਦੁੱਧ ਪੂਰਾ ਕਰੋ।
ਉਹਨਾਂ ਦੁੱਧ ਦਾ ਕਹਿ ਲਓ, ਆਹੋ ਵੀ ਹੋਰ ਕੀ ਹੋ ਸਕਦਾ।
ਕਹਿ ਉਹਨਾਂ ਨੂੰ ਤਾਂ ਪਵਾ ਕੇ ਲਿਜਾ ਲੈ ਜਾਵਾਂਗੇ ਅਸੀਂ, ਤੁਹਾਨੂੰ ਦੱਸੋ ਕਿੰਨੇ ਵਜੇ ਆਈਏ ਲੈਣ।
ਹਾਂ, ਮਾੜਾ ਜਿਹਾ ਮੈਨੂੰ ਫੋਨ ਦੇ ਤਾਂ YouTube ਤੋਂ ਦੇਖਾਂ ਲਾਈਟ ਟਿਮ ਟਮਾਉਂਦੀ ਦਾ ਕੀ ਕਰਨਾ, ਚੈੱਕ ਕਰਾਂ।
ਉਹਨਾਂ ਨੂੰ ਤਾਂ ਕਹਿ
ਆਈਫੋਨ 'ਚ ਟਮ ਟਮਾਉਂਦੀ ਆ।
ਤੁਹਾਡਾ YouTube ਜਿੰਦਾਬਾਦ,
ਆਹ ਦੇਖਦਾ ਆ ਮੈਂ। ਉਹ ਵੀ ਮਿੱਤਰੋ ਕਹਿੰਦੇ ਯਾਰ YouTube ਖੋਲਿਆ ਹੋਵੇ ਤਾਂ ਅਸੀਂ ਕਿ ਸੈੱਟ ਨਾ ਕਰੀਏ ਕੈਮਰੇ।
YouTube ਜਿੰਦਾਬਾਦ।
ਕਰ ਲਿਆ ਮੈਂ ਕੈਮਰਾ ਸੈੱਟ। ਆਹ ਲੋ ਜੀ, ਨੀਂਦ ਪੂਰੀ ਹੋ ਗਈ। ਇੱਧਰ ਆ ਦੇਖੋ, ਆ ਦੇਖੀ, ਕਰੀ ਕਰੀ ਇਹਨੂੰ ਪਿੱਛੇ,
ਭਾਜੀ ਜੀ, ਮੈਂ ਵਾਲ ਕਹਿੰਦਾ ਕਟਾਉਣੇ ਆ।
ਇਹਨੂੰ ਪਿੱਛੇ ਪਿੱਛੇ।
ਚਾਹ ਨਹੀਂ ਹੈ ਨਾ ਪੈਕਟਾਂ ਦੀ ਦੁੱਧ ਹੀ ਸਵਾਦ ਬਣਦੀ ਹੈ ਨਾ।
ਹੈਲੋ ਭਾਜੀ,
ਕਿੱਦਾਂ ਦੀ ਸਮੈਲ ਜਿਹੀ ਆਉਂਦੀ ਜਦੋਂ ਪੀਓ।
ਭਾਜੀ।
ਉਹਨੂੰ ਕਹੀਏ ਸਾਨੂੰ ਦੁੱਧ ਦੇ ਦੇ ਅੱਜ।
ਨੀਨੀ ਨੀਨੀ ਹੋ ਗਈ ਪੂਰੀ?
ਮੰਨੂ ਦੁੱਧ ਪੀ ਲਾ।
ਹੋ ਗਈ ਨੀਨੀ? ਸਵੇਰੇ ਉੱਠ ਕੇ ਮੈਨੂੰ ਕਹਿੰਦਾ ਮੈਨੂੰ ਕੰਟ ਹੁੰਦਾ।
ਇਹਦੀ ਗੱਡੀ ਨਹੀਂ ਚੱਲਦੀ ਇੱਥੇ।
ਉੱਥੇ ਦੇਖਿਆ ਜਾਂਦੇ ਨੇ ਗੱਡੀ ਫੜ ਲਈ, ਇੱਥੇ ਘੁੰਮਣ ਲੱਗ।
ਜਾਂਦੇ ਆ ਜਾਂਦੇ ਆ ਗੱਡੀ ਫੜ ਲਈ ਇਹਨੇ।
ਹਾਂ, ਕਹਿੰਦਾ ਬੂਹਾ ਖੋਲ।
ਇਹਨੂੰ ਕੱਢਣ ਨੂੰ ਤਾਂ ਬਾਹਰ ਕੱਢ ਦਿਆ ਕਰੀਏ ਗੱਡੀ ਸ਼ਾਮਾਂ ਨੂੰ, ਕੋਈ ਨਾ ਥੋੜਾ ਟਾਈਮ
ਗੰਦ ਜਿਹਾ ਆ ਬਾਹਰ।
ਸਫਾਈ ਕਰ ਲੈਂਦੇ ਮਾੜੀ ਜਿਹੀ ਮੂਹਰਿਓਂ, ਸ਼ਾਮਾਂ ਨੂੰ ਥੋੜਾ ਬਲੌਗ ਬਣਾ ਲਿਆ ਕਰਾਂਗੇ ਨਾਲੇ।
ਇੱਕ ਪਾਣੀ ਮੂਹਰੇ ਖੜਾ ਆ ਪਾਣੀ।
ਕੋਈ ਨਾ, ਨਾਲੇ ਬਲੌਗ ਬਣ ਜਿਆ ਕਰੂੰ ਬਾਹਰ ਆਰਾਮ ਨਾਲ।
ਮੈਨੂੰ ਇਹ ਆ ਕਿ ਉਹ ਇੱਧਰ ਸਨੇਕ ਸਨੂਕ ਦਾ ਡਰ ਜਿਹਾ ਲੱਗਦਾ ਮੈਨੂੰ ਤਾਂ ਬਸ।
ਨਾ ਏਦਾਂ ਤਾਂ ਨਹੀਂ ਇਹ ਸਾਰੇ ਲੋਕੀ ਸ਼ਹਿਰਾਂ 'ਚ ਸਮੇਂ ਏਦਾਂ ਦਾ ਨਹੀਂ ਜ਼ਿਆਦਾ ਹੁੰਦਾ।
ਨਹੀਂ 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 ਨਹੀਂ, ਨਾਲੇ ਉੱਥੇ ਇਹਨੂੰ ਬਾਹਰ ਕੱਢਾਂਗੇ, ਨਾਲੇ ਇਹਦਾ ਬਲੌਗ ਬਣਾਵਾਂਗੇ ਗੱਡੀ ਚੱਲਦੀ ਦਾ।
ਗੱਡੀ ਗੱਡੀ।
ਸ਼ਾਮਾਂ ਨੂੰ ਨਿਕਲਿਆ ਕਰਾਂਗੇ ਬਾਹਰ, ਜੇ ਕੋਈ ਆਇਆ ਗਿਆ ਹੋਵੇ ਘਰੇ ਇੱਦਾਂ ਫੇਰ ਬਾਹਰ ਬਹਿ ਜਾਵੇ, ਰਿਸ਼ਤੇਦਾਰ ਕੋਈ ਆਇਆ ਹੋਵੇ।
ਕਿੰਕੜੀ ਕੀਕੜੀ
ਔਰ ਰਿਸ਼ਤੇਦਾਰ ਵੀ ਨਹੀਂ ਵੜਦੇ ਘਰੇ ਯਾਰ,
ਆ ਇੱਧਰ ਤਾਂ ਵਸਦਾ ਹੀ ਆ।
ਕੀਕੜੀ।
ਸਾਰੇ ਮੁੜ ਕੇ ਚੱਲ ਜਾਂਦੇ ਆ ਕੇ। ਦੇ ਲਾ ਲਾਗੇ ਲਾਗੇ ਹੋਣਾ, ਦੇ ਲਾ ਨਾ ਤਾਂ ਚਲੋ ਨਹੀਂ ਲੈਣੇ ਹੁਣ, ਜਿਹੜਾ ਆਉਂਦਾ ਸਾਰੇ ਚਾਚੇ ਤਾਇਆਂ 'ਚ ਜਾਂਦਾ, ਮੁੜ ਕੇ ਘਰੋਂ ਚੱਲ ਜਾਂਦਾ।
ਇਹਨੂੰ ਬੰਦ ਕਰ। ਸਹੀ ਆ,
ਪਰ ਇਹ ਵੀ ਉਹਨਾਂ ਨੂੰ ਕੋਈ ਪਤਾ ਆ ਵੀ ਧੱਕੇ ਖਾਂਦੇ ਆ ਇਹ, ਅਸੀਂ ਕੀ ਜਾਣਾ ਇਹਨਾਂ ਦੇ ਘਰੇ 'ਚ।
ਇਹਨੂੰ ਬੰਦ ਕਰ।
ਕਮਲਜੀਤ ਕਹਿੰਦੀ ਆਉਣਾ ਅੱਜ।
ਦੀਦੀ ਪਤਾ ਨਹੀਂ ਚੱਲ ਗਏ ਆ, ਖਰ ਉਹ ਵੀ ਚਲੀ ਗਏ ਆ, ਹੁਣ ਮੈਨੂੰ ਪਤਾ ਨਹੀਂ, ਮੈਂ ਪੁੱਛਿਆ ਨਹੀਂ ਭਾਜੀ ਨੂੰ।
ਆਹੋ। ਉਹ ਤਾਂ ਕਹਿੰਦਾ ਹੀ ਆਉਣਾ।
ਕਹਿੰਦੇ ਸੀ ਹੁਣ ਆਏ ਨਹੀਂ ਪਰ।
ਬਣਾਉਣਾ ਕੀ ਹੈ ਸਬਜੀ? ਸਬਜੀ ਕਾਹਦੀ ਬਣਾਉਣੀ ਆ?
ਬਣਾ ਲੈਂਦੇ ਆ ਕੁਛ।
ਮੈਂ ਤੁਹਾਨੂੰ ਤਾਂ ਹੀ ਕਹਿੰਦੀ, ਮੈਂ ਕਿਹਾ ਥੋੜਾ ਉੱਤੇ ਟਾਈਮ ਬਹੁਤ ਲੱਗਦਾ।
ਯਾਰ ਅੱਜ ਮੈਂ ਜਿੰਮ ਵੀ ਜਾਇਆ ਮੈਂ ਪ੍ਰੀਤ।
ਆਪਣੇ ਤਾਂ ਜਾਇਓ ਜਾਇਓ। ਮੈਂ ਕਹਿੰਨੀ ਆ ਉਹ ਤੇ ਮੰਮਾ ਕਹਿੰਦੇ ਟਾਈਮ
ਉਹ ਲੈ ਆਹ ਹੈਰੀ ਦਾ ਨੰਬਰ ਹੈਗਾ ਮੇਰੇ ਤੋਂ, ਲੈ ਆ ਦੇ, ਇਹਨੂੰ ਮੈਂ ਫੋਨ ਲਾਉਣਾ। ਜੀਓ ਵਾਈਫਾਈ ਹੈਰੀ ਨਹੀਂ, ਉਹ ਦੂਜਾ ਆ ਯਾਰ ਇਹ ਮੁੰਡੇ ਦਾ।
ਤੁਹਾਡੇ ਕੋਲ ਸੀਗਾ ਇੱਕ ਭਾਜੀ ਦਾ ਨੰਬਰ।
ਯਾਰ ਹੈਰੀ ਦਾ ਨੰਬਰ ਹੈਗਾ ਤੇਰੇ ਫੋਨ 'ਚ ਪ੍ਰੀਤੀ?
ਪਤਾ ਨਹੀਂ ਭਾਜੀ ਦਾ ਸੀਗਾ ਅਨੁਭਵ।
ਇੱਥੇ ਲਿਖਿਆ ਸੀ ਮੈਂ ਬਿਲੀ ਬ్రో ਹੈਰੀ,
ਹਾਂ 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 ਹਾਂ, ਬਿਲੀਵ ਮੈਂ
ਉਹਦਾ ਨੰਬਰ ਹੈਗਾ ਇਹ ਫੋਨ 'ਚ?
ਉੱਤੇ ਹੋਣਾ ਕੋਲ।
ਹਾਂਜੀ ਜੀ, ਅਸੀਂ ਹੁਣ ਇੱਧਰ ਆ ਕੇ ਬੈਠ ਚੁੱਕੇ ਹਾਂ ਤੇ ਹੁਣ ਅਸੀਂ ਕੁਝ ਸੋਚਦੇ ਹਾਂ ਕਿ ਕੀ ਬਣਾਉਣਾ ਕੀ ਨਹੀਂ, ਤੇ ਡਿਸਾਈਡ ਕਰਦੇ।
ਏਦਾਂ ਮੈਂ ਕਿਹਾ ਸੀ ਆਏ ਤਾਂ ਆਪਾਂ ਸ਼ਹਿਰ ਚ ਘੁੰਮੇ ਆਈਏ ਮਾੜਾ ਜਿਹਾ।
ਉਹ ਇਹ ਸ਼ਹਿਰ ਘੁੰਮਣ ਜਾਣਾ, ਉਹ ਜਾਣ ਹੀ ਨਹੀਂ ਦਿੰਦੇ ਵਿਕਰਮ।
ਹੂੰ।
ਮੈਂ ਕਿਹਾ ਜਾਣ ਹੀ ਨਹੀਂ ਦੇਣ ਦੇ।
ਆ ਇੱਥੇ ਮੱਥਾ ਟੇਕ ਕੇ ਆਉਣਾ ਸੀ ਮੰਦਿਰ ਚ।
ਨਾਲੇ ਮੰਦਰ ਮੱਥਾ ਟੇਕ ਕੇ ਆ ਜਾਣਾ ਸੀ।
ਹਨਾ ਆ ਵਿੱਚ ਦੀ ਤਾਂ ਲੱਗ ਹੀ ਆ।
ਜਾਣ ਹੀ ਨਹੀਂ ਦਿੰਦੇ ਪਏ, ਮੈਂ ਕੀ ਕਰਾਂ?
ਹੂੰ।
ਤੁਰ ਕੇ ਨਹੀਂ ਕਹਿੰਦੇ ਜਾਣ ਦੇਣਾ।
ਮਨਾ ਲਾ।
ਮੈਨੂੰ ਨੂਰਾ ਸਿਸਟਰ ਦਾ ਵੀ ਫੋਨ, ਉਹਦਾ ਫੋਨ ਆਇਆ ਸੀ ਦੂਜੀਆਂ ਦਾ, ਮੈਂ ਜੈਮਨ ਦਾ ਆਓ ਭਰਾਵਾ ਮੈਂ ਹੈਪੀ ਨੇ ਸਾਡੇ ਘਰੇ ਮੇਲਾ ਆ, ਉਹ ਵੀ
ਮੈਂ ਕਿਹਾ ਚੱਲ ਜਾਣੇ ਆ, ਸਾਡੇ ਲਾਗੇ ਟ੍ਰੇਨ ਲੰਘਦੀ,
ਆਵਾਜ਼ਾਂ ਆਉਂਦੀਆਂ ਹਨਾ।
ਮੇਲਾ ਮੇਲਾ ਕਰਾਉਂਦੇ ਘਰੇ ਆ
ਟ੍ਰੇਨ ਲੰਘਦੀ।
ਰਾਤ ਨੂੰ ਬਹੁਤ ਆਇਆ ਕਰਨੀ।
ਉਹ ਮੈਂ ਕਿਹਾ ਕੋਈ ਗੱਲ ਨਹੀਂ ਆਵਾਂਗੇ, ਉਹਦੀ ਭੈਣ ਸਾਡੇ ਨਾਲ ਗੱਲ ਕਰ ਦੂਗੀ ਛੋਟੀ, ਉਦੋਂ ਦੀ ਐਡ ਹੋਈ ਆ, ਬੜਾ ਬਹੁਤ ਵਧੀਆ ਵੀਡੀਓ ਬਣਾਉਂਦੇ ਆ।
ਹਾਂ ਲੈ ਦਾ। ਤੇ ਹੁਣ ਆਪਾਂ ਸੋਚਦੇ ਪਏ ਆ ਵੀ
ਜਦੋਂ ਆਪਾਂ ਕੋਠੇ ਤੇ ਸੌਂਇਆ ਕਰਨਾ।
ਉਹ ਕਹਿੰਦੀ ਆ ਤੁਸੀਂ ਸਾਡੇ ਘਰੇ ਆਉਣਾ ਆ। ਮੈਂ ਕਿਹਾ ਕੋਈ ਨਾ ਆਵਾਂਗੇ, ਕੋਈ ਗੱਲ ਨਹੀਂ।
ਕੋਠੇ ਮੈਂ ਚੜੀ ਨੀ।
ਕੋਠਾ ਦੇਖਿਆ ਤੁਸੀਂ? ਮੈਂ ਵੀ ਨਹੀਂ ਗਈ, ਮੈਨੂੰ ਕਹਿੰਦੇ ਨਾ ਜਾਈ, ਮੈਂ ਚੱਲੀ ਸੀ।
ਤੂੰ ਨਾ ਚੜ੍ਹਨ, ਉੱਚਾ ਬਹੁਤ।
ਸੋ ਆਪਾਂ ਸੋਚਦੇ ਸੀਗੇ ਕਿ ਅਸੀਂ ਆਪਣੇ ਵਾਈਫਾਈ ਵਾਲੇ ਭਾਜੀ ਹੁਣਾਂ ਨੂੰ ਫੋਨ ਲਾਇਆ ਤੇ ਉਹਨਾਂ ਨੂੰ ਪੁੱਛਦੇ ਪਏ ਆ ਵੀ ਵਾਈਫਾਈ ਸਾਡੇ ਇੱਥੇ ਲਾ ਦੇਣ।
ਆਹ ਵੀ ਉਹ ਲਾ ਦੇਣੀ। ਅੱਗੇ ਵੀ ਉਹੀ ਲਾਇਆ ਸੀ।
ਤੇ ਅੱਗੇ ਵੀ ਇਹਨੇ ਲਾਇਆ ਸੀਗਾ। ਹੁਣ ਆਪਾਂ ਇੱਧਰ ਰੇਂਜ ਵਧੀਆ ਆ ਜਾਇਆ ਕਰਨੀ ਆ ਹੁਣ ਤਾਂ।
ਆਹੋ। ਇੱਥੇ ਛੇਤੀ ਆਇਆ ਕਰ।
ਹਾਂ, ਇੱਥੇ ਰੇਂਜ ਵਧੀਆ ਆ ਜਾਇਆ ਕਰਨੀ।
ਉੱਥੇ ਦੂਰ ਪੈ ਜਾ ਕਰਨੀ ਹਨਾ।
ਹੂੰ। ਤੇ ਹੁਣ ਉਹ ਗੱਲ ਕਰਦੇ ਪਏ ਆ ਕਿ ਸੋਚਦੇ ਪਏ ਆ। ਸਾਡੀ ਆਹ ਦੇਖੋ ਮਸ਼ੀਨ।
ਕੱਪੜੇ ਵੀ ਧੋਈਏ ਕੱਲ ਨੂੰ।
ਕੱਪੜੇ ਵੀ ਧੋਣੇ ਪੈਣੇ।
ਹੂੰ। ਪਤਾ ਜ਼ਿਆਦੇ ਪਾਉਣੇ ਵੀ ਔਖੇ ਆ ਉੱਪਰ ਚੜ੍ਹ ਕੇ ਤਾਂ ਆ ਤਾਰਾਂ।
ਹਾਂ। ਹੈਗੀਆਂ ਤਾਰਾਂ ਉੱਪਰ?
ਕਹਿੰਦਾ ਕਹਿੰਦੇ ਵੱਜੀਆਂ ਚਾਚੀ ਤਾਰ ਇੱਕ ਦੋ ਉੱਤੇ ਹੀ ਬਹਿੰਦੇ ਕੱਪੜੇ, ਥੱਲੇ ਨਹੀਂ ਇੱਥੇ ਹੈਗੀ ਜਗ੍ਹਾ।
ਅੱਛਾ। ਇੱਥੇ ਤਾਂ ਹੈ ਹੀ ਨਹੀਂ ਜਗ੍ਹਾ।
ਤਾਂ ਨੂੰ ਜਾਣਾ ਪੈਣਾ ਤੇ ਥੋੜ੍ਹੇ ਥੋੜ੍ਹੇ ਧੋ ਲਏ ਤੇ ਪਾ ਲਏ।
ਜਗ੍ਹਾ ਤਾਂ ਹੈ ਹੀ ਨਹੀਂ ਇੱਥੇ ਤੇ ਬਾਲਕੋਨੀ 'ਚ ਵੀ ਮਾੜੇ ਮੋਟੇ ਪੈਣੇ ਆ।
ਇੱਥੇ ਕਿੱਥੇ ਪੈਣੀ, ਇੱਥੇ ਤਾਂ ਬਾਹਰ ਡਿੱਗ ਜਾਣੀ।
ਇਹਦੇ ਦੋ ਕੁ ਪੈਣੇ, ਦੋ ਕੁ।
ਹਾਂ, ਖੁੱਲਾ ਨਹੀਂ ਨਾ, ਤਾਂ ਹੀ ਪੈਣੀ ਕੋਠੇ ਤੇ।
ਹੂੰ। ਬਸ ਓਦਾਂ ਤਿੰਨ ਜਾਣਿਆਂ ਦੇ ਲਈ ਗੁਜ਼ਾਰੇ ਜੋਗਾ ਮਤਲਬ ਬਹੁਤ ਵਧੀਆ, ਮੈਂ ਕਹਿੰਦੀ ਇੰਨਾ ਕੁ।
ਜਦੋਂ ਕੋਈ ਆ ਭੈਣ ਭਾਈ ਆ ਜੇ ਪੈ ਹੋ ਜਾਂਦਾ ਵਧੀਆ।
ਨਾ, ਰੂਮ ਤਾਂ ਬਥੇਰੇ ਆ, ਰੂਮ ਉੱਧਰ ਵੀ ਹਾਂ।
ਉਹ ਉਹ ਵੀ ਆ, ਉੱਥੇ ਵੀ ਡਿੱਠ ਜਾਣੇ ਆ, ਇੱਥੇ ਬੈੱਡ ਲੱਗ ਗਿਆ, ਇੱਥੇ ਵੀ ਮੰਜਾ ਡਿੱਠ ਜਾਣਾ।
ਹੋਰ।
ਥੱਲੇ ਵੀ ਬਥੇਰੀ ਥਾਂ।
ਬਥੇਰੀ ਥਾਂ ਤਾਂ ਬਥੇਰੀ ਆ। ਉਹ ਤਾਂ ਸਿਰਫ ਸਕੂਟਰੀ ਤੇ ਮੋਟਰਸਾਈਕਲ ਦਾ ਕਰਕੇ ਆ।
ਪੈਣ ਦੀ ਨੀ ਕੋਈ। ਉਹ ਤਾਂ ਉਹਨੇ ਲੈ ਜਾਣਾ।
ਹਾਂ, ਉਹ ਭਾਜੀ ਹੁਣਾਂ ਨੇ ਲੈ ਜਾਣਾ ਮੋਟਰਸਾਈਕਲ, ਸਕੂਟਰੀ।
ਹਾਂ।
ਤੇ ਨੇਚਰ ਉਹਨਾਂ ਦਾ ਇੰਨਾ ਕੁ ਵਧੀਆ ਸਾਰਿਆਂ ਦਾ।
ਮੈਂ ਤਾਂ ਵਿਚਾਰਿਆਂ ਨੂੰ ਹਜੇ ਮਿਲੀ ਵੀ ਨਹੀਂ।
ਕੋਈ ਨਾ, ਆਉਣਾ ਉਹਨਾਂ ਨੇ, ਆਉਣਾ ਉਹਨਾਂ ਨੇ, ਕਹਿੰਦੇ ਅਸੀਂ ਆਵਾਂਗੇ।
ਹਮ। ਆਹੋ, ਉਹ ਵੀ ਸੈੱਟ ਸੁੱਟ ਕਰਦੇ ਹੋਣੇ ਭਾਵੇਂ ਨਾਲ।
ਹਾਂ, ਉਦਣ ਸਾਨੂੰ ਉਹਨਾਂ ਨੇ ਆਪ ਚਾਹ ਪਿਲਾਈ ਸੀ, ਅੱਜ ਅਸੀਂ ਉਹ ਜਦੋਂ ਇੱਦਣ ਉਹ ਆਉਣਗੇ ਉਦਣ ਅਸੀਂ ਪਿਲਾਵਾਂਗੇ।
ਚਾਹ ਦੇ ਨਾਲ ਹੀ ਮੈਨੂੰ ਵਾਸੀਆਂ ਆਉਣ ਲੱਗ ਗਈਆਂ।
ਸੋ ਵਾਓ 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 ਵਾਓ।
ਹੈਂ?
ਬਾਹਰ ਹਵਾ ਚੱਲਦੀ ਆ।
ਘੁੱਟ ਬਣਾ ਲਈ ਸੀ ਚਾਹ?
ਹੂੰ।
ਥੋੜੀ ਥੋੜੀ। ਦੁੱਧ ਮੰਗਾ ਲਈ ਪੈਕਟ ਇੱਕ। ਇਹ ਨੀ ਉਹਨਾਂ ਨੂੰ ਫੋਨ ਕਰਨਾ ਸੀਗਾ।
ਕਿਹਨਾਂ ਨੂੰ? ਦੁੱਧ ਵਾਲਿਆਂ ਨੂੰ?
ਜੇ ਦਿੰਦੇ ਇੱਥੇ ਕਵਾਂਗੇ ਵੀ ਸਾਨੂੰ ਇੱਥੇ ਫੜਾ ਦਿਓ ਰੋਡ।
ਆਹੋ, ਉਹਨਾਂ ਨੂੰ ਦੁੱਧ ਵਾਲਿਆਂ ਨੂੰ ਫੋਨ ਕਰਾਂ ਮੈਂ ਇੱਕ ਵਾਰੀ।
ਹਨਾ, ਆਹ ਕਰਕੇ ਦੇਖ ਤਾਂ।
ਲੋ ਜੀ, ਸਾਰੇ ਜਾਣੇ ਮੱਥਾ ਟੇਕੋ ਜੀ, ਬਾਬਾ ਜੀ ਦਾ ਪਾਠ ਚੱਲਦਾ ਪਿਆ ਜੀ। ਨਹੀਂ, ਜੈ ਕਰ ਦੋ, ਬਾਬਾ ਜੀ ਦਾ ਪਾਠ ਚੱਲਦਾ, ਜੈ ਕਰ ਦੋ, ਜੈ ਕਰ ਦੋ, ਜੈ ਕਰੋ, ਜੈ ਕਰੋ ਪੁੱਤ, ਜੈ ਕਰੋ, ਜੈ ਕਰੋ ਕਹੋ ਬਾਬਾ ਜੀ ਜੈ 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 ਕਰ। ਲੋ ਜੀ, ਪਾਠ ਚੱਲਦਾ, ਪਾਠ ਸੁਣ ਲਓ ਜੀ 1-1.5 ਮਿੰਟ ਦਾ। ਅੱਜ ਲਾ ਦਈਏ ਬਲੌਗ ਦੇ ਵਿੱਚ, ਕੋਈ ਕਾਪੀਰਾਈਟ ਤਾਂ ਨਹੀਂ ਹੁੰਦਾ? 1-1.5 ਮਿੰਟ ਦਾ ਕੋਈ ਰੌਲਾ ਥੋੜ੍ਹਾ, ਉੱਦਾਂ ਹੀ ਆ ਚੱਲਦਾ। ਲੋ ਜੀ, ਪਾਠ ਚੱਲਦਾ ਪਿਆ ਆ, ਸਾਰੇ ਜਾਣੇ ਸੁਣ ਲਓ ਪਾਠ, ਬਾਬਾ ਜੀ ਤੋਂ ਮੰਗ ਲਓ ਜੋ ਜੋ ਤੁਸੀਂ ਮੰਗਣਾ ਚਾਹੁੰਦੇ ਹੋ। ਮੰਮੀ ਲੱਗਦਾ ਥੱਲੇ ਆ ਗਏ ਆ, ਮੰਮੀ ਆ ਗਏ ਲੱਗਦਾ ਥੱਲੇ। ਹਾਂਜੀ, ਆ ਗਏ ਮੰਮੀ, ਆ ਗਏ।
ਕੱਲ ਲਿਆ ਦੇ ਵੀ ਮੰਮੀ ਤੋਂ।
ਲੋ ਵੀ ਮੰਮੀ ਲੱਗੇ ਆ ਚੌਲ ਬਣਾਉਣ।
ਚੌਲਾਂ ਨੂੰ ਤੜਕਾ ਲਾ ਦੇਣਾ।
राइस बन रहा, अभी तड़का लग रहा है। जो हमारी सब्जी है वो भी लेने जानी है।
ਕਿਤੇ ਕੱਲ ਜੀਰਾ ਲਿਆਇਆ ਸੀ ਪਹਿਲਾਂ।
ਜੀ ਦਾ ਪਤਾ ਨਹੀਂ, ਨਹੀਂ ਲਿਆਂਦਾ ਸੀ ਮੰਮੀ, ਆਹੋ 100 ਗ੍ਰਾਮ।
ਉਹ ਤੇ ਕਿੱਥੇ ਆ? ਮੈਂ ਦੇਖਾਂ, ਮੈਂ ਚੌਲਾਂ ਚ ਪਾਇਆ ਵਧੀਆ ਲੱਗਦਾ। ਜੀਰਾ।
ਬਦਾਮ ਆਪਾਂ ਭੇਜ ਦਿੱਤੇ ਆ, ਦੇਖੋ ਦੋਸਤੋ, ਇਕੱਠੇ ਭੇਜਤੇ ਹੁਣ।
ਆਹ ਦੇ। ਉਹਦੀ ਵੀ ਡੱਬਾ ਦੇ ਟਿਕਾਣੀ।
100 ਬਦਾਮ ਖਾਇਆ ਕਰ।
ਹੈਂ?
ਇੱਕ ਦਿਨ ਦਾ 100 ਬਦਾਮ ਖਾਇਆ।
ਮੰਨੂ ਮੰਗਦਾ ਰੋਜ਼।
ਉਹਨੂੰ ਦੇ ਦਿਆ ਕੋਈ ਦੋ, ਇੱਕ ਦੋ ਤਿੰਨ ਦੇ ਦਿਆ ਕਰੋ।
ਅੱਜ ਮੈਨੂੰ ਕਹਿੰਦਾ ਦੇ ਕੱਢ ਕੇ, ਮੈਂ ਕਿਹਾ ਪਤਾ ਨਹੀਂ ਕਿੱਥੇ ਰੱਖ ਹੋਈ ਆ।
ਤੁਸੀਂ ਆਹ ਕਰਿਆ ਕਰੋ, ਖਾ ਲਿਆ ਕਰੋ, ਦੇ ਪਏ ਆ ਕਿਲੋ 1.5 ਕਿਲੋ ਅਨਾਰ।
ਉਹ ਕਢਾ ਕੇ ਲਗਿਆ ਮੇਰੇ ਤੋਂ ਤਾਂ ਦੋ ਖਾਦਾ ਹੀ ਨਹੀਂ।
ਹਾਂ, ਉਹ ਅਲਮਾਰੀ ਮੈਂ ਬੰਦ ਨਹੀਂ ਕੀਤੀ, ਖੁੱਲੀ ਆ।
ਰਾਤ ਦੇ।
ਵਾਹਿਗੁਰੂ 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 ਏ ਵੇ ਬੋਲ ਵੇ ਬੰਦਿਆ ਵਾਹਿਗੁਰੂ ਵੇ। ਸਾਡਾ ਇਹ ਸਮਾਨ ਸਮੂਨ ਸਾਰਾ ਇੱਦਾਂ ਹੀ ਖਿਲ ਰਿਹਾ ਆ, ਦੇਖ ਸਕਦੇ ਤੁਸੀਂ।
ਆਵੇ ਸੈੱਟ ਕਰਨ ਵਾਲਾ, ਮੈਂ ਕਿਹਾ।
ਸਮਾਨ ਸਾਰਾ ਸੈੱਟ ਕਰਨ ਵਾਲਾ ਆ ਘਰ ਦੇ ਵਿੱਚ। ਤੁਹਾਨੂੰ ਇੱਕ ਪੂਰਾ ਹੋਮ ਟੂਰ ਦਿਖਾਵਾਂਗੇ। ਤੁਸੀਂ ਦੱਸੋ ਹੋਮ ਟੂਰ ਮੈਂ ਅਪਲੋਡ ਕਰਾਂ ਪ੍ਰੋਪਰ ਤਰੀਕੇ ਨਾਲ ਸਮਾਨ ਟਕਾ ਕੇ ਘਰ ਦਾ? ਜੇ ਤੁਸੀਂ ਕਹਿੰਦੇ ਹੋ ਹੋਮ ਟੂਰ ਪਾਓ, ਫਿਰ ਆਪਾਂ ਹੋਮ ਟੂਰ ਜ਼ਰੂਰ ਪਾਵਾਂਗੇ। ਤੁਹਾਡੇ ਕਮੈਂਟ ਜਿੰਨੇ ਜ਼ਿਆਦਾ ਆਉਣਗੇ, ਜਿੰਨੀ ਸਪੋਰਟ ਕਰੂੰਗੇ,
ਹਮ।
ਤੇ ਕੱਲ੍ਹ ਹੀ ਪਾ ਦਾਂਗੇ, ਕੋਈ ਗੱਲ ਨਹੀਂ ਜੀ, ਹੋਮ ਟੂਰ ਪਾ ਦਾਂਗੇ। ਸਮਾਨ ਵਿੱਚ ਲੱਗੇ ਪਾਉਣ, ਚੌਲ ਬਣਦੇ ਪਿਆ ਤੇ ਬਾਹਰ ਵੀ ਬਹੁਤ ਵਧੀਆ ਮੌਸਮ ਆ। ਦੋਸਤੋ ਲੋ ਜੀ, ਮੰਮੀ ਬਣਾਉਂਦੇ ਪਏ ਆ ਚੌਲ। ਮੰਮੀ, ਇੱਕ ਲਾਹੌਰੀ ਜੀਰਾ ਫੜਾ ਦਿਓ। ਮੰਮੀ, ਲਾਹੌਰੀ ਜੀਰਾ ਫੜਾ ਦਿਓ, ਲਾਹੌਰੀ ਜੀਰਾ। ਬਾਕੀ ਯਾਰ ਸਾਰੇ ਜਣੇ ਸਪੋਰਟ ਕਰਿਆ ਕਰੋ। ਤੇ ਹੁਣ ਇਹ ਨਹੀਂ ਪਤਾ ਹੈਗਾ, ਤੁਸੀਂ ਇੱਕ ਗੱਲ ਸਾਨੂੰ ਦੱਸੋ ਕਮੈਂਟਾਂ ਦੇ ਵਿੱਚ, ਸਾਡਾ ਆਹ ਸਾਲ 'ਚ ਘਰ ਬਣ ਸਕਦਾ
ਹੁਣ ਤੁਸੀਂ ਕਦ
ਹੈ?
ਬਲੌਕ ਕਦੋਂ ਪਾਉਣਾ?
ਬਸ ਤੁਸੀਂ ਸਾਰੇ ਜਣੇ ਦੱਸਿਓ ਕਮੈਂਟ 'ਚ ਵੀ ਸਾਡਾ ਆਹ ਸਾਲ ਘਰ ਬਣ ਸਕਦਾ ਆ। ਜੇ ਸਾਡਾ ਘਰ ਬਣ ਹੀ ਜਾਵੇ, ਕੀ ਪਤਾ। ਇੱਕ ਕਹਿੰਦੇ ਜਿਹੜੀ ਦੁਆਵਾਂ ਹੁੰਦੀਆਂ ਨਾ ਸਾਰੀਆਂ, ਉਹ ਨਾਲ ਚਾਹੀਦੀਆਂ ਆ। ਦੁਆਵਾਂ ਨਾਲ ਹੋਣ ਤੇ ਘਰ ਬਣ ਜਾਂਦਾ ਆ। ਸਾਰੇ ਜਣੇ ਦੁਆਵਾਂ ਦਿਆ ਕਰੋ ਚੰਗੀਆਂ ਚੰਗੀਆਂ, ਠੀਕ ਆ ਜੀ। ਤੇ ਇੱਧਰ ਪ੍ਰੀਤ ਬੈਠੀ ਹੋ। ਯਾਰ ਘਰ ਵਰਗੇ ਘਰ ਦੇ ਵਿੱਚ ਅਸੀਂ ਆਏ ਆ, ਸਾਨੂੰ ਬੜੀ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ ਸਾਨੂੰ ਵੀ ਅਸੀਂ ਘਰ ਵਰਗੇ ਘਰ 'ਚ ਆਏ ਆ ਯਾਰ, ਵੀ ਬਹੁਤ ਚੰਗਾ ਲੱਗਦਾ ਹਨਾ। ਅਸੀਂ ਤਾਂ ਸੋਚਿਆ ਨਹੀਂ ਸੀਗਾ ਵੀ ਅਸੀਂ ਬੜਾ ਸੋਚੀਦਾ ਹੁੰਦਾ ਸੀ ਵੀ ਸਾਨੂੰ ਵੀ ਘਰ ਮਿਲ ਜਾਵੇ ਯਾਰ ਬਾਬਾ, ਘਰ ਵਰਗੇ ਘਰ 'ਚ ਰਹੀਏ ਹਨਾ। ਚਲੋ ਮਾਲਕ ਨੇ ਦਿਨ ਲਿਆ ਦਿੱਤੇ ਆ। ਪਹਿਲਾਂ ਅਸੀਂ ਓਪਨ ਜਿਹੇ ਘਰ 'ਚ ਰਹਿੰਦੇ ਸੀ, ਹੁਣ ਅਸੀਂ ਆਹ ਵਾਲੇ ਘਰ 'ਚ ਆ ਗਏ ਬੰਦ 'ਚ। ਹੁਣ ਚਲੋ ਸਾਡਾ ਆਪਣਾ ਬਣ ਜਾਵੇ ਬਸ। ਮੈਂ ਕਹਿੰਦਾ ਬਾਬਾ ਜੀ ਮੇਰਾ ਆਪਣਾ ਘਰ ਬਣ ਜਾਵੇ। ਤੇ ਹੈਂ ਕੀ ਕਮੈਂਟ ਆਇਆ?
ਉਹ ਲੈ, ਉਧਰ ਆਉਣ ਲੱਗ ਪਏ ਕਮੈਂਟ ਲਾਈਵ 'ਚ, ਕਹਿੰਦੇ ਬਣ ਜਾਣਾ। ਸੋ ਮੇਰਾ ਜਲਦੀ ਜਲਦੀ ਘਰ ਬਣ ਜਾਵੇ। ਬਾਕੀ ਯਾਰ ਅੱਜ ਕੱਲ੍ਹ ਕੋਈ ਨਹੀਂ ਖੜਦਾ ਹੈਗਾ ਤੇ ਬਸ ਆਪ ਹੀ ਸਾਰਾ ਕੁਝ ਦੇਖਣਾ ਪੈਂਦਾ। ਮੈਂ ਬਹੁਤ ਔਖਾ ਹੋ ਕੇ ਸਾਰਾ ਕੁਝ ਸੈੱਟ ਕੀਤਾ, ਬਹੁਤ ਜ਼ਿਆਦਾ। ਹਜੇ ਤੱਕ ਵੀ ਕਹਿ ਦਈਏ ਵੀ ਬਸ ਜ਼ੋਰ ਲੱਗਾ ਪਿਆ ਪੂਰਾ। ਪ੍ਰੀਤੀ ਦੀ ਸਕੈਨਿੰਗ, ਪ੍ਰੀਤ ਦੇ ਟੈਸਟ, 5 ਦਿਨ ਹੋ ਗਏ ਮੈਨੂੰ ਡਾਕਟਰਾਂ ਨੇ ਕਿਹਾ। ਪਹਿਲਾਂ ਮੈਨੂੰ ਉਹਨਾਂ ਨੇ ਸੱਦਿਆ ਸੀ ਡਾਕਟਰਾਂ ਨੇ, ਜਦੋਂ ਮੈਂ ਡਾਕਟਰਾਂ ਨੇ ਸੱਦਿਆ ਸੀ ਉਦੋਂ ਮੈਂ 4-5 ਦਿਨ ਬਾਅਦ ਗਿਆ, ਕਿਉਂਕਿ ਆਹ ਪ੍ਰੋਬਲਮ 'ਚ ਫਸ ਗਿਆ। ਹੁਣ ਜਿੱਦਣ ਮੈਂ ਹਸਪੀਟਲ ਜਾਇਆ, ਉਹਨਾਂ ਨੇ ਮੈਨੂੰ ਟੈਸਟ ਕਰਾਉਣ ਨੂੰ ਕਿਹਾ ਸੀ, ECG ਕਰਾਉਣ ਨੂੰ ਕਿਹਾ, ਉਹ ਵੀ ਨਹੀਂ ਮੈਂ ਕਰਾਈ। ਇੱਧਰ ਚੱਕਰ ਪੈ ਗਿਆ, ਮੈਂ 5 ਦਿਨ ਇੱਧਰ ਦੌੜ ਭੱਜ ਕੀਤੀ, ਘਰ ਲੱਭਿਆ ਤੇ ਜੋ ਵੀ ਹੈ ਸਾਰਾ ਰੈਂਟ ਵਗੈਰਾ ਗੱਲਬਾਤ ਕੀਤੀ, ਐਫੀਡੇਵਿਟ ਕਰਾਇਆ, ਘਰ ਦਾ ਸਮਾਨ ਲੱਦਿਆ ਸਾਰਾ, ਜੋ ਵੀ AC ਉਸੀ ਲਹਾਇਆ ਉੱਧਰੋਂ ਮੈਂ, LCD ਵਗੈਰਾ ਜੋ ਵੀ। ਯਾਰ ਬਹੁਤ ਕੁਝ ਦੇਖਿਆ, ਇੱਕ ਇਕੱਲੇ ਬੰਦੇ ਤੇ ਔਖਾ ਹੋ ਜਾਂਦਾ ਇੰਨਾ ਕੁਝ, ਤੇ ਨਾਲ ਕੋਈ ਹੈਲਪ ਕਰਾਉਣ ਨੂੰ ਵੀ ਨਹੀਂ ਹੈਗਾ ਯਾਰ। ਮੇਰੇ ਤਾਏ ਚਾਚੇ ਦੇ ਮੁੰਡੇ ਵਿਚਾਰੇ ਚੰਗੇ ਆ ਤੇ ਧੰਨ ਆ ਯਾਰ, ਇਹਨਾਂ ਦਾ ਵਿਆਹ ਕਰਨਾ ਦੋਨਾਂ 'ਚ ਇੱਕ ਦਾ, ਤੇ ਕੋਈ ਕੁੜੀ ਕਾੜੀ ਲੱਭਣੀ ਇਹਨਾਂ ਲਈ। ਘਰ ਬਾਰ ਬਹੁਤ ਸੋਹਣਾ ਆ, ਬਾਹਰ ਭੇਜ ਦੇਣਾ ਆ ਭਾਜੀ ਨੂੰ। ਤੇ ਤੁਸੀਂ ਦੇਖਿਓ ਕੋਈ ਕੁੜੀ ਹੋਵੇ ਤਾਂ ਘਰ ਸਾਂਭਣ ਵਾਲੀ ਸਾਰੇ ਜਾਣੇ। ਤੇ ਬਾਬਾ ਜੀ ਮਿਹਰ ਕਰਨ ਇਹਨਾਂ ਤੇ ਵੀ, ਇਹ ਵੀ ਵਿਚਾਰੇ ਸਹੀ ਹੋ ਜਾਣ। ਮੰਮੀ ਦੀ ਡੈਥ ਹੋ ਗਈ ਆ, ਡੈਡੀ ਦੀ ਵੀ ਡੈਥ ਹੋ ਗਈ ਸੀ ਤੇ ਆਪ ਦੋਨੇ ਹੀ ਆ ਘਰ 'ਚ, ਇੱਕ ਭਰਾ ਵਿਆਹਿਆ ਆ ਤੇ ਇੱਕ ਭੈਣ ਆ, ਭੈਣ ਵੀ ਵਿਆਹੀ ਆ। ਸੋ ਬਾਕੀ ਲਵ you all ਆ, ਵਲੋਗ ਨੂੰ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਸਾਰੇ ਜਾਣੇ ਸਪੋਰਟ ਕਰਿਓ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਜੀ। ਠੀਕ ਹੈ ਜੀ, love you all, bye bye.